ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Jaswinder Kaur ਪੰਜਾਬ ਤੋਂ, ਤੇ ਅੱਜ ਤੁਹਾਡੇ ਲਈ ਬਹੁਤ ਹੀ ਨਰਮ ਨਰਮ ਦਹੀਂ ਭੱਲੇ ਦੀ ਰੈਸਿਪੀ ਲੈ ਕੇ ਆਏ ਆ। ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇ, ਬਿਲਕੁਲ ਰੈਸਟੋਰੈਂਟ ਸਟਾਈਲ, ਹੋਟਲ ਸਟਾਈਲ ਦਹੀਂ ਭੱਲੇ ਬਣੇ ਨੇ। ਆਪਾਂ ਚਲੋ ਇਹਦੀ ਰੈਸਿਪੀ ਤੁਹਾਡੇ ਨਾਲ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਰਾਤ ਨੂੰ ਧੋਤੇ ਮਾਂਹ ਦੀ ਦਾਲ ਤੇ ਧੋਤੀ ਮੂੰਗੀ ਦੀ ਦਾਲ ਨੂੰ ਆਪਾਂ ਭੇ ਕੇ ਰੱਖ ਲਿਆ ਸੀ। ਇਹ ਪੂਰੀ ਰਾਤ ਭਿੱਜੇ ਰਹੇ। ਆਪਾਂ ਇੱਕ ਕਟੋਰੀ ਸੈੱਟ ਕਰ ਲਈ ਸੀ। ਕਟੋਰੀ ਦਾ ਜਿਹੜਾ ਆਪਾਂ ਤਿੰਨ ਹਿੱਸੇ ਆਪਾਂ ਧੋਤੇ ਮਾਂਹ ਦੀ ਦਾਲ ਲਈ ਤੇ ਆਪਾਂ ਜਿਹੜਾ ਤਿੰਨ ਹਿੱਸੇ ਧੋਤੇ ਮਾਂਹ ਦੀ ਦਾਲ ਤੇ ਇੱਕ ਹਿੱਸਾ ਆਪਾਂ ਧੋਤੀ ਮੂੰਗੀ ਦੀ ਦਾਲ ਲੈ ਕੇ ਇਹਨਾਂ ਨੂੰ ਅਲੱਗ-ਅਲੱਗ ਭਿਓ ਲਿਆ। ਹੁਣ ਆਪਾਂ ਇਹਨਾਂ ਦਾ ਪਾਣੀ ਕੱਢ ਦਵਾਂਗੇ ਤੇ ਇਹਨਾਂ ਨੂੰ ਮਿਕਸੀ ਦੇ ਵਿੱਚ ਪੀਸਾਂਗੇ। ਹਾਂਜੀ, ਤੇ ਆਪਾਂ ਇਹਨਾਂ ਦਾ ਪਾਣੀ ਨਿਕਾਲ ਦਿੱਤਾ ਹੈ ਤੇ ਮਿਕਸੀ ਦੇ ਵਿੱਚ ਇਹਨਾਂ ਨੂੰ ਆਪਾਂ ਪੀਸਾਂਗੇ। ਇਹਨਾਂ ਨੂੰ ਆਪਾਂ ਨੇ ਬਹੁਤ ਜ਼ਿਆਦਾ ਬਰੀਕ ਨਹੀਂ ਪੀਸਣਾ, ਹਲਕਾ ਜਿਹਾ ਦਰਦਰਾ ਰੱਖਣਾ ਹੈ। ਦੋਨੋਂ ਦਾਲਾਂ ਨੂੰ ਆਪਾਂ ਜਾਰ ਵਿੱਚ ਪਾ ਲਾਂਗੇ। ਤੇ ਆਪਾਂ ਦੋਨੋਂ ਦਾਲਾਂ ਜਾਰ ਵਿੱਚ ਪਾ ਲਈਆਂ ਨੇ। ਤੇ ਹੁਣ ਆਪਾਂ ਇਹਦੇ ਵਿੱਚ ਗਲਾਸ ਦਾ ਚੌਥਾ ਹਿੱਸਾ, ਬਹੁਤ ਜ਼ਿਆਦਾ ਨਹੀਂ, ਸਿਰਫ ਗਲਾਸ ਦਾ ਚੌਥਾ ਕੁ ਹਿੱਸਾ ਆਪਾਂ ਪਾਣੀ ਪਾ ਲਿਆ ਤੇ ਇਹਨੂੰ ਪੀਸ ਲਵਾਂਗੇ। ਬਾਕੀ ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਬਾਅਦ ਚ ਦੇਖ ਲਾਂਗੇ ਵੀ ਇਹਦੇ ਚ ਪਾਣੀ ਪਾਣਾ ਹੈ ਜਾਂ ਨਹੀਂ ਪਾਣਾ। ਤੇ ਇਹਦੇ ਵਿੱਚ ਆਪਾਂ ਹੋਰ ਕੁਝ ਵੀ ਨਹੀਂ ਪਾਣਾ, ਇਹਨੂੰ ਪੀਸ ਲੈਣਾ ਆਪਾਂ ਹਲਕਾ ਜਿਹਾ ਦਰਦਰਾ। ਹਾਂਜੀ, ਤੇ ਆਪਾਂ ਦਾਲਾਂ ਨੂੰ ਪੀਸ ਲਿਆ ਤੇ ਆਪਾਂ ਦਾਲਾਂ ਨੂੰ ਇੰਨਾ ਕੁ ਪੀਸਣਾ ਹੈ ਕਿ ਇਸ ਤਰ੍ਹਾਂ ਇਹਨੂੰ ਟੱਚ ਕਰਕੇ ਦੇਖੋ, ਤੁਹਾਨੂੰ ਇਹਦੇ 'ਚ ਨਾ ਦਰਦਰਾਪਨ ਮਹਿਸੂਸ ਹੋਣਾ ਚਾਹੀਦਾ, ਹਲਕਾ ਹਲਕਾ, ਬਹੁਤ ਜ਼ਿਆਦਾ ਨਹੀਂ, ਹਲਕਾ ਹਲਕਾ ਦਰਦਰਾਪਨ ਮਹਿਸੂਸ ਹੋਣਾ ਚਾਹੀਦਾ। ਇਹੀ ਪਹਿਚਾਣ ਹੈ ਕਿ ਆਪਣਾ ਮਿਕਸਚਰ ਅੱਛੀ ਤਰ੍ਹਾਂ ਮਿਕਸ ਹੋ ਗਿਆ। ਤੇ ਆਪਾਂ ਹੁਣ ਇਹ ਸਾਰੇ ਬੈਟਰ ਨੂੰ ਇੱਕ ਡੋਂਗੇ ਦੇ ਵਿੱਚ ਨਿਕਾਲ ਲਾਂਗੇ। ਆਪਾਂ ਇਹਦੇ ਵਿੱਚ ਸਾਰਾ ਬੈਟਰ ਨਿਕਾਲ ਲੈਣਾ। ਆਪਾਂ ਨੇ ਅੱਛੀ ਤਰ੍ਹਾਂ ਜਿੰਨਾ ਵੀ ਬੈਟਰ ਹੈ ਸਾਰਾ ਇਹਦੇ ਵਿੱਚ ਨਿਕਾਲ ਲੈਣਾ। ਹੁਣ ਇਹ ਜਿਹੜਾ ਮਿਕਸਚਰ ਹੈ ਆਪਾਂ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। 2 ਮਿੰਟ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਇਸੇ ਤਰ੍ਹਾਂ ਹਿਲਾਣਾ ਹੈ।
ਤਾਂ ਜੋ ਜਿਹੜੇ ਵੀ ਏਅਰ ਬਬਲਸ ਜਾਂ ਹਵਾ ਭਰੀ ਹੋਈ ਹੁੰਦੀ ਹੈ, ਉਹ ਇਹਦੇ ਚੋਂ ਨਿਕਲ ਜਾਏ। 2 ਮਿੰਟ ਹੋ ਗਏ ਇਹਨੂੰ ਹਿਲਾਉਂਦੇ ਹੋਏ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਭਰ ਕੇ ਨਮਕ ਪਾਵਾਂਗੇ। ਨਮਕ ਆਪਾਂ ਬਹੁਤ ਜ਼ਿਆਦਾ ਨਹੀਂ ਪਾਣਾ ਇਹਦੇ 'ਚ, ਸਿਰਫ ਅੱਧਾ ਚਮਚ ਹੀ ਪਾਣਾ ਹੈ। ਤੇ ਜੇ ਤਾਂ ਤੁਹਾਡੇ ਕੋਲ ਹਿੰਗ ਦਾ ਪਾਊਡਰ ਹੈ ਤਾਂ ਉਹ ਪਾ ਲਓ, ਨਹੀਂ ਤਾਂ ਜੇ ਤੁਹਾਡੇ ਕੋਲ ਹਿੰਗ ਵੀ ਦਰਦਰੀ ਪੀਸੀ ਹੋਈ ਹੈ ਤਾਂ ਤੁਸੀਂ ਚਾਰ ਕੁ ਦਾਣੇ ਉਹਦੇ ਪਾ ਲਓ ਇਹਦੇ ਵਿੱਚ। ਦੂਜੀ ਮੇਨ ਟਿਪ ਇਹਦੀ ਇਹ ਹੈ ਕਿ ਇਹ ਜਿਹੜਾ ਬੈਟਰ ਹੈ, ਇਹਨੂੰ ਆਪਾਂ ਕੜਛੀ ਨਾਲ ਹਿਲਾਇਆ ਤਾਂ ਜਾ ਸਕਦਾ ਹੈ, ਪਰ ਫੇਂਟਿਆ ਇਹਨੂੰ ਸਿਰਫ ਹੱਥ ਨਾਲ ਹੀ ਜਾ ਸਕਦਾ ਹੈ। ਆਪਾਂ ਇਹਨੂੰ ਹਿਲਾ ਕੇ ਕੜਛੀ ਦੇ ਨਾਲ ਓਨੀ ਚੰਗੀ ਤਰ੍ਹਾਂ ਨਹੀਂ ਫੇਂਟ ਸਕਦੇ। ਹੁਣ ਆਪਾਂ ਇਹਨੂੰ ਹੱਥ ਨਾਲ ਹੀ ਫੇਂਟਾਂਗੇ। ਸਾਰਾ ਕੜਛੀ ਤੋਂ ਉਤਾਰ ਲੈਣਾ ਆਪਾਂ ਚੰਗੀ ਤਰ੍ਹਾਂ ਮਿਕਸਚਰ ਇਹਦਾ। ਥੋੜਾ ਜਿਹਾ ਟਾਈਮ ਜ਼ਰੂਰ ਲੱਗੇਗਾ, ਜ਼ਿਆਦਾ ਨਹੀਂ, 5 ਤੋਂ 6 ਮਿੰਟ, ਪਰ ਇਹ ਬੈਟਰ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਏਗਾ। ਆਪਾਂ ਜਦੋਂ ਇਹਨੂੰ ਘੁਮਾਉਣਾ ਹੈ ਨਾ, ਇਹਨੂੰ ਇੱਕ ਵਾਰੀ ਐਦਾਂ ਜਾਂ ਇੱਕ ਵਾਰੀ ਐਦਾਂ, ਇਸ ਤਰ੍ਹਾਂ ਨਹੀਂ ਘੁਮਾਉਣਾ। ਆਪਾਂ ਇੱਕੋ ਡਾਇਰੈਕਸ਼ਨ ਦੇ ਵਿੱਚ ਇਹਨੂੰ ਫੇਂਟਣਾ ਹੈ। ਇੱਕੋ ਡਾਇਰੈਕਸ਼ਨ 'ਚ ਹੱਥ ਨਾਲ ਫੇਂਟਣਾ ਹੈ। 5 ਤੋਂ 6 ਮਿੰਟ ਲੱਗਣਗੇ ਇਹਨੂੰ। ਤੇ ਐਦਾਂ ਕਰਨ ਨਾਲ ਇਹ ਕਿ ਜਿਹੜੇ ਭੱਲੇ ਬੜੇ ਨਰਮ ਤੇ ਬਹੁਤ ਹੀ ਫਲਫੀ ਬਣਨਗੇ। ਇਹਦੇ ਵਿੱਚ ਆਪਾਂ ਨੂੰ ਫਿਰ ਹੋਰ ਕੋਈ ਬੇਕਿੰਗ ਸੋਡਾ ਜਾਂ ਕੋਈ ਵੀ ਚੀਜ਼ ਐਡ ਕਰਨ ਦੀ ਲੋੜ ਨਹੀਂ ਹੈਗੀ, ਬੜੇ ਨਰਮ ਬਣਨਗੇ ਇਹ। ਇੱਕੋ ਡਾਇਰੈਕਸ਼ਨ 'ਚ ਹਿਲਾਈ ਜਾਣਾ ਆਪਾਂ ਇਹਨੂੰ। ਹਾਂਜੀ, ਸਾਨੂੰ 6 ਮਿੰਟ ਹੋ ਗਏ ਨੇ ਇਹਨੂੰ ਹਿਲਾਉਂਦੇ ਹੋਏ। ਇਹਨੂੰ ਚੰਗੀ ਤਰ੍ਹਾਂ ਫੇਂਟ ਲਿਆ ਤੇ ਹਲਕਾ ਜਿਹਾ ਇਹਦਾ ਕਲਰ ਵੀ ਚੇਂਜ ਹੋਣਾ ਸ਼ੁਰੂ ਹੋ ਗਿਆ। ਤੇ ਹੁਣ ਇਹਦੀ ਸਹੀ ਪਹਿਚਾਨ ਇਹੀ ਹੈ ਕਿ ਇਹ ਆਪਾਂ ਇੱਕ ਕਟੋਰੀ ਦੇ ਵਿੱਚ ਪਾਣੀ ਲੈ ਲਿਆ ਤੇ ਆਪਾਂ ਥੋੜਾ ਜਿਹਾ ਬੈਟਰ ਇਹਦੇ ਵਿੱਚ ਪਾਵਾਂਗੇ। ਜੇ ਤਾਂ ਉਹ ਬੈਟਰ ਉੱਪਰ ਆ ਗਿਆ ਪਾਣੀ ਦੇ, ਤਾਂ ਸਮਝੋ ਕਿ ਇਹ ਬਹੁਤ ਹੀ ਹਲਕੇ ਤੇ ਨਰਮ ਬਣ ਕੇ ਤਿਆਰ ਹੋਣ ਵਾਲੇ ਹੈ। ਜੇ ਇਹ ਨੀਚੇ ਰਹਿ ਗਿਆ ਤਾਂ ਸਮਝੋ ਇਹਨੂੰ ਹੋਰ ਫੇਂਟਣਾ ਪਏਗਾ। ਆਪਾਂ ਇਹਨੂੰ 6 ਮਿੰਟ ਹੀ ਫੇਂਟਿਆ। ਦੇਖੋ ਜੀ, ਉੱਪਰ ਆ ਗਿਆ ਬੈਟਰ ਦਾ, ਇਹਦਾ ਮਤਲਬ ਹੈ ਕਿ ਆਪਣਾ ਬੈਟਰ ਬਿਲਕੁਲ ਪਰਫੈਕਟ ਹੈ। ਤੇ ਹੁਣ ਆਪਾਂ ਕੜਾਈ ਦੇ ਵਿੱਚ ਤੇਲ ਰੱਖਦੇ ਹਾਂ ਗਰਮ ਕਰਨਾ ਤੇ ਮੀਡੀਅਮ ਫਲੇਮ ਤੇ ਇਹਨਾਂ ਨੂੰ ਫਰਾਈ ਕਰਾਂਗੇ। ਕੜਾਈ ਦੇ ਵਿੱਚ ਤੇਲ ਗਰਮ ਹੋ ਚੁੱਕਾ ਹੈ। ਆਪਾਂ ਹੁਣ ਇਹ ਜਿਹੜੇ ਭੱਲੇ ਨੇ ਮੀਡੀਅਮ ਫਲੇਮ ਤੇ ਆਪਾਂ ਫਰਾਈ ਕਰਨੇ ਹੈ। ਫਲੇਮ ਆਪਾਂ ਨਾ ਤੇਜ਼ ਕਰਨੀ ਹੈ ਨਾ ਲੋ। ਇਹ ਬਹੁਤ ਜ਼ਿਆਦਾ ਵੱਡੇ ਵੱਡੇ ਵੀ ਨਹੀਂ ਬਣਾਣੇ ਆਪਾਂ, ਅੱਛੇ ਨਹੀਂ ਲੱਗਦੇ ਤੇ ਕੁਛ ਵੈਸੇ ਵੀ ਫੁੱਲ ਫੁੱਲ ਕੇ ਨਾ ਹੋ ਜਾਂਦੇ ਨੇ, ਇਹ ਥੋੜੇ ਵੱਡੇ ਹੋ ਜਾਂਦੇ। ਬਸ ਇਸੇ ਤਰ੍ਹਾਂ ਦੇਖੋ ਕਿੰਨੀ ਜਲਦੀ ਉੱਪਰ ਆਣੇ ਸ਼ੁਰੂ ਹੋ ਗਏ।
ਆਪਾਂ ਇਕੱਠੇ ਨਾਲ ਨਾਲ ਨਹੀਂ ਜੋੜਨਾ ਇਹਨਾਂ ਨੂੰ ਤੇ ਬਹੁਤ ਜ਼ਿਆਦਾ ਵੀ ਨਹੀਂ ਭਰਨਾ ਕੜਾਈ ਨੂੰ ਆਪਾਂ। ਇਹਨਾਂ ਨੂੰ ਆਪਾਂ ਮੀਡੀਅਮ ਫਲੇਮ ਤੇ ਬਣਾਵਾਂਗੇ। ਬਸ ਇੰਨੇ ਕੁ ਪਾਵਾਂਗੇ, ਬਹੁਤ ਜ਼ਿਆਦਾ ਨਹੀਂ ਪਾਣੇ ਆਪਾਂ ਇਹਦੇ ਵਿੱਚ। ਤੇ ਤਕਰੀਬਨ ਇਹਨੂੰ 2 ਮਿੰਟ ਹੀ ਲੱਗੇ, ਬਰਾਊਨ ਹੋਣੇ ਸ਼ੁਰੂ ਹੋ ਗਏ। ਹੁਣ ਆਪਾਂ ਇਹਨਾਂ ਨੂੰ ਹਿਲਾਵਾਂਗੇ। ਇਹਨਾਂ ਨੂੰ ਆਪਾਂ ਨੇ ਸਿਰਫ ਉੱਪਰ ਤੇਲ ਨੂੰ ਹੀ ਹਿਲਾਣਾ ਇਸ ਤਰ੍ਹਾਂ, ਤੇ ਭੱਲੇ ਦੇਖੋ ਆਪਣੇ ਆਪ ਹੀ ਹਿੱਲੀ ਜਾ ਰਹੇ ਹੈ। ਆਪਾਂ ਵਿੱਚ ਪਕੌੜਿਆਂ ਦੀ ਤਰ੍ਹਾਂ ਇਸ ਤਰ੍ਹਾਂ ਕੜਛੀ ਨਹੀਂ ਮਾਰਨੀ ਇਹਦੇ ਵਿੱਚ, ਬਸ ਉੱਪਰੋਂ ਉੱਪਰੋਂ ਆਪਾਂ ਤੇਲ ਹਿਲਾਈ ਜਾਵਾਂਗੇ, ਭੱਲੇ ਆਪਣੇ ਆਪ ਹੀ ਦੇਖੋ ਹਿੱਲੀ ਜਾ ਰਹੇ ਨੇ। ਇਹ ਦੇਖੋ, ਸਾਰਾ ਬਰਾਊਨ ਵਾਲਾ ਹਿੱਸਾ ਉੱਪਰ ਆ ਗਿਆ ਤੇ ਜਿਹੜੇ ਕੱਚੇ ਸੀ ਉਹ ਨੀਚੇ ਚਲੇ ਗਏ। ਬਸ ਜਿਵੇਂ ਆਪਾਂ ਗੁਲਾਬ ਜਾਮਣ ਨੂੰ ਹਿਲਾਉਂਦੇ ਆ ਨਾ, ਉਸੇ ਤਰ੍ਹਾਂ ਇਹਨਾਂ ਨੂੰ ਉੱਪਰੋਂ ਉੱਪਰੋਂ ਹੀ ਹਿਲਾਣਾ ਹੈ। 2 ਮਿੰਟ ਉਦੋਂ ਲੱਗੇ ਸੀਗੇ ਤੇ ਹੁਣ ਵੀ 2 ਜਾਂ 3 ਮਿੰਟ ਹੀ ਲੱਗਣਗੇ। 2 ਤੋਂ 3 ਮਿੰਟ ਦੇ ਵਿੱਚ ਤੇ ਬੜੇ ਵਧੀਆ ਬਣ ਕੇ ਤਿਆਰ ਹੋ ਜਾਣਗੇ। ਦੇਖੋ, ਹੁਣ ਬਰਾਊਨ ਹੋਣੇ ਸ਼ੁਰੂ ਹੋ ਗਏ। ਜਿੰਨੀ ਦੇਰ ਭੱਲੇ ਫਰਾਈ ਹੋ ਰਹੇ ਹੈ, ਓਨੀ ਦੇਰ ਆਪਾਂ ਇੱਕ ਬਾਉਲ ਦੇ ਵਿੱਚ ਪਾਣੀ ਲੈ ਲੈਣਾ ਹੈ ਤੇ ਅੱਧਾ ਚਮਚ ਨਮਕ ਦਾ ਪਾ ਕੇ ਇਸ ਵਿੱਚ ਮਿਕਸ ਕਰ ਲੈਣਾ ਹੈ। ਤੇ ਇਹ ਪਾਣੀ ਆਪਾਂ ਗਰਮ ਲੈਣਾ ਹੈ, ਠੰਡਾ ਵੀ ਨਹੀਂ ਲੈਣਾ, ਗੁਨਗੁਨਾ ਵੀ ਨਹੀਂ ਲੈਣਾ, ਗਰਮ ਕਰਕੇ ਰੱਖ ਦੇਣਾ ਹੈ। ਓਨੀ ਦੇਰ ਆਪਣੇ ਭੱਲੇ ਫਰਾਈ ਹੋ ਰਹੇ ਨੇ। ਤੇ ਬਹੁਤਾ ਟਾਈਮ ਨਹੀਂ ਲੱਗਾ, ਇਹ ਬਰਾਊਨ ਹੋਣੇ ਸ਼ੁਰੂ ਹੋ ਗਏ। ਇਹਨਾਂ ਨੂੰ ਬਹੁਤ ਜ਼ਿਆਦਾ ਆਪਾਂ ਕਾਲੇ ਨਹੀਂ ਕਰਨਾ। ਦੇਖੋ, ਕਿੰਨੇ ਵਧੀਆ ਭੱਲੇ ਬਣ ਕੇ ਤਿਆਰ ਹੋਏ ਨੇ। ਹੁਣ ਆਪਾਂ ਇਹਨਾਂ ਨੂੰ ਪਹਿਲਾਂ ਪਲੇਟ 'ਚ ਕੱਢ ਲਾਂਗੇ। ਤੇ ਇਹਨਾਂ ਸਾਰਿਆਂ ਨੂੰ ਹੁਣ ਆਪਾਂ ਜਿਹੜਾ ਪਾਣੀ ਦੇ ਵਿੱਚ ਨਮਕ ਭੇ ਕੇ ਰੱਖਿਆ ਹੋਇਆ, ਉਹਦੇ 'ਚ ਪਾ ਲਾਂਗੇ। ਆਪਾਂ ਜਿਹੜੇ ਭੱਲੇ ਫਰਾਈ ਕੀਤੇ, ਇਹ ਸਾਰੇ ਇਸ ਪਾਣੀ 'ਚ ਪਾ ਦਾਂਗੇ ਤੇ 5 ਮਿੰਟ ਲਈ ਇਹਨਾਂ ਨੂੰ ਆਪਾਂ ਭੇ ਕੇ ਰੱਖਣਾ ਹੈ। ਉਦੋਂ ਤੱਕ ਆਪਾਂ ਜਿਹੜਾ ਬਾਕੀ ਦਾ ਬੈਟਰ ਬਚਿਆ ਹੋਇਆ, ਉਹਦੇ ਵੀ ਭੱਲੇ ਫਰਾਈ ਕਰ ਲਾਂਗੇ। ਭੱਲਿਆਂ ਨੂੰ 5 ਤੋਂ 6 ਮਿੰਟ ਹੋ ਗਏ ਡਿਪ ਹੋਏ ਤੇ ਹੁਣ ਆਪਾਂ ਭੱਲਿਆਂ ਨੂੰ ਇਸ ਤਰ੍ਹਾਂ ਨਹੀਂ ਨਿਚੋੜਨਾ, ਸਿਰਫ ਹਲਕਾ ਜਿਹਾ ਪ੍ਰੈਸ ਕਰਨਾ ਹੈ। ਬਹੁਤ ਜ਼ਿਆਦਾ ਵੀ ਆਪਾਂ ਇਹਨੂੰ ਨਹੀਂ ਨਿਚੋੜਾਂਗੇ।
ਤੇ ਭੱਲੇ ਆਪਾਂ ਇਸੇ ਤਰੀਕੇ ਨਾਲ ਹੀ ਸਾਰੇ ਨਿਚੋੜ ਲੈਣੇ ਆ। ਤੇ ਹੁਣ ਆਪਾਂ ਇੱਕ ਕਟੋਰੀ ਦੇ ਵਿੱਚ ਦਹੀਂ ਲੈ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਫੇਂਟ ਲਿਆ, ਚੰਗੀ ਤਰ੍ਹਾਂ ਇਹਨੂੰ ਫੇਂਟ ਲਿਆ। ਇਹਦੇ ਵਿੱਚ ਵੀ ਆਪਾਂ ਜ਼ਿਆਦਾ ਕੁਝ ਨਹੀਂ ਪਾਣਾ। ਆਪਾਂ ਅੱਧਾ ਚਮਚ ਕਾਲਾ ਨਮਕ ਤੇ ਆਪਾਂ ਅੱਧਾ ਚਮਚ ਹੀ ਇਹਦੇ ਵਿੱਚ ਕਾਲੀ ਮਿਰਚ ਪਾਣੀ ਹੈ ਤੇ ਇਹਨੂੰ ਹਿਲਾ ਦੇਣਾ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹ ਦਹੀਂ ਨੂੰ ਇਹਦੇ ਤੇ ਪਾ ਦਾਂਗੇ ਚੰਗੀ ਤਰ੍ਹਾਂ ਹਿਲਾ ਕੇ। ਭੱਲਿਆਂ ਦੇ ਉੱਪਰ ਆਪਾਂ ਦਹੀਂ ਪਾਤੀ ਹੈ। ਦਹੀਂ ਤੁਸੀਂ ਆਪਣੀ ਮਰਜ਼ੀ ਨਾਲ ਜਿੰਨੀ ਮਰਜ਼ੀ ਪਾ ਲਓ। ਤੇ ਹੁਣ ਇਹਦੇ ਉੱਪਰ ਆਪਾਂ ਗੁੜ ਤੇ ਇਮਲੀ ਦੀ ਖੱਟੀ ਮਿੱਠੀ ਚਟਨੀ ਪਾਵਾਂਗੇ ਤੇ ਫਿਰ ਇਹਦੇ ਉੱਪਰ ਪਾਵਾਂਗੇ ਆਪਾਂ ਪੁਦੀਨੇ ਤੇ ਧਨੀਏ ਦੀ ਹਰੀ ਚਟਨੀ। ਚਟਨੀ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਹੀ ਪਾ ਸਕਦੇ ਹੋ। ਤੇ ਇਹਦੇ ਉੱਪਰ ਹੁਣ ਆਪਾਂ ਪਾਵਾਂਗੇ ਜੀਰਾ ਪਾਊਡਰ। ਜੇ ਤੁਸੀਂ ਚਾਟ ਮਸਾਲਾ ਪਾਣਾ ਚਾਹੁੰਦੇ ਹੋ ਤਾਂ ਚਾਟ ਮਸਾਲਾ ਵੀ ਪਾ ਸਕਦੇ ਹੋ, ਪਰ ਦਹੀਂ ਵੀ ਥੋੜੀ ਜੀ ਖੱਟੀ ਹੁੰਦੀ ਹੈ ਤੇ ਇਮਲੀ ਵਾਲੀ ਆਪਣੇ ਕੋਲ ਚਟਨੀ ਵੀ ਸੀ, ਇਸ ਲਈ ਆਪਾਂ ਚਾਟ ਮਸਾਲਾ ਨਹੀਂ ਵਰਤਿਆ। ਤੇ ਦੇਖੋ ਕਿੰਨੇ ਵਧੀਆ ਆਪਣੇ ਕੋਲੋਂ ਬਿਲਕੁਲ ਬਾਜ਼ਾਰ ਵਰਗੇ ਦਹੀਂ ਭੱਲੇ ਬਣ ਕੇ ਤਿਆਰ ਹੋਏ ਨੇ। ਤੇ ਜਿਨ੍ਹਾਂ ਨੇ ਵੀ ਮੇਰੇ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ ਜੋ ਵੀ, ਉਹ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲੇ ਪਹੁੰਚ ਜੇ।